ਦਿੱਤਾ, ਮੈਂ ਸਿੱਖ ਹਾਂ ਕਲਗੀਆਂ ਵਾਲੇ ਦਾ। ਕਹਿੰਦਾ, ਮੋਹਰਾਂ ਤੋਂ ਜੇਕਰ ਥਾਂ ਦੇਵੋ, ਹੱਸ ਹੱਸ ਕੇ ਮੋਹਰਾਂ ਉਤਾਰਾਂਗਾ। ਉਹ ਮੋਹਰਾਂ ਦੀ ਗੱਲ ਕੀ ਪਏ ਕਰਦੇ ਹੋ, ਮੈਂ ਜ਼ਿੰਦਗੀ ਵੀ ਆਪਣੀ ਵਾਰਾਂਗਾ। ਵਜ਼ੀਰ ਖਾਂ ਕਹਿੰਦਾ, ਹੈ ਕੋਈ ਜਿਹੜਾ ਇਹਨਾਂ ਬੱਚਿਆਂ ਦਾ ਸੰਸਕਾਰ ਕਰਨਾ ਚਾਹੁੰਦਾ ਹੈ? ਤੇ ਜਿਹਨੇ ਸੰਸਕਾਰ ਕਰਨਾ, ਉਹਨੂੰ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਖਰੀਦਣੀ ਪਵੇਗੀ। ਫਿਰ ਟੋਡਰ ਮੱਲ ਉੱਠਿਆ। ਟੋਡਰ ਮੱਲ ਨੂੰ ਐ ਮਹਿਸੂਸ ਹੋਇਆ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸੇਵਾ ਮੇਰੀ ਝੋਲੀ ਵਿੱਚ ਪਾ ਦਿੱਤੀ ਹੋਵੇ। ਟੋਡਰ ਮੱਲ ਕਹਿਣ ਲੱਗਾ, ਸਰਕਾਰ, ਮੈਂ ਇਹਨਾਂ ਬੱਚਿਆਂ ਦਾ ਸੰਸਕਾਰ ਕਰਨਾ ਚਾਹੁੰਦਾ, ਸਮਾਂ ਦਿਓ, ਮੋਹਰਾਂ ਦਾ ਪ੍ਰਬੰਧ ਕਰਕੇ ਮੈਂ ਆਇਆ। ਟੋਡਰ ਮੱਲ ਆਪਣੇ ਪਿੰਡ ਗਿਆ, ਘਰ ਗਿਆ। ਘਰ ਵੱਲ ਨੂੰ ਸ਼ਹੀਦੀ ਦੀ ਖਬਰ ਕਿਵੇਂ ਦੱਸਦਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗਾਥਾ ਕਿਵੇਂ ਸੁਣਾਉਂਦਾ ਹੈ ਤੇ ਮੋਹਰਾਂ ਦਾ ਪ੍ਰਬੰਧ ਕਰਕੇ ਟੋਡਰ ਮੱਲ ਸਰਹੰਦ ਕਿਵੇਂ ਆਉਂਦਾ ਹੈ।
ਫਿਰ ਸੂਬੇ ਦੇ ਸੁਣ ਹੁਕਮ ਨੂੰ ਵੱਲ ਕਰਦੇ ਜਾਂਦਾ ਆ। ਫਿਰ ਸੂਬੇ ਦੇ ਸੁਣ ਹੁਕਮ ਨੂੰ ਵੱਲ ਕਰਦੇ ਜਾਂਦਾ ਆ। ਆ ਕੇ ਘਰ ਵਾਲੀ ਨੂੰ ਆਖਦਾ, ਆ ਕੇ ਘਰ ਵਾਲੀ ਨੂੰ ਆਖਦਾ, ਨੈਣਾਂ ਚੋਂ ਨੀਰ ਵਹਾ, ਅੱਜ ਪੁੱਤਰ ਗੁਰੂ ਗੋਬਿੰਦ ਸਿੰਘ ਦੇ ਹੋ ਗਏ ਨੇ ਸ਼ਹੀਦੀ ਪਾ। ਅੱਜ ਪੁੱਤਰ ਗੁਰੂ ਗੋਬਿੰਦ ਸਿੰਘ ਦੇ ਹੋ ਗਏ ਨੇ ਸ਼ਹੀਦੀ ਪਾ।
ਉਹ ਤੁਰ ਗਏ ਖਾਤਰ ਦੇਸ਼ ਦੀ, ਉਹ ਤੁਰ ਗਏ ਖਾਤਰ ਦੇਸ਼ ਦੀ, ਗਏ ਜਿੰਦੜੀ ਤੋਲ ਕਮਾ। ਅੱਜ ਉਹਨਾਂ ਦੇ ਸੰਸਕਾਰ ਲਈ ਥਾਂ ਮਿਲਦੀ ਹੈ ਮਹਿੰਗੇ ਭਾਅ। ਅੱਜ ਉਹਨਾਂ ਦੇ ਸੰਸਕਾਰ ਲਈ ਥਾਂ ਮਿਲਦੀ ਹੈ ਮਹਿੰਗੇ ਭਾਅ।
ਆ ਕੇ ਕੋਟ ਪੈ ਤੰਬੂ ਚ ਵੇਖ ਕੇ ਮਾੜਾ ਵੇਖ ਕੇ ਆ। ਆ ਬੈਠਾ ਰਹਿ ਉਹ ਜਾ ਓਏ। ਕਿਹੜਾ ਨਹੀਂ ਜਾਣਾ। ਵੀਡੀਓ ਬਣਾਉਂਦਾ ਵੇਖ ਕੇ ਆਉਂਦਾ ਕੋਟ ਪਾ ਕਰਨਾ 2000 ਦਾ
ਹੈ ਸੂਬਾ ਮੋਹਰਾਂ ਮੰਗਦਾ, ਹੈ ਸੂਬਾ ਮੋਹਰਾਂ ਮੰਗਦਾ, ਅਤੇ ਕਹਿੰਦਾ ਦਿਓ ਵਿਛਾ। ਤੂੰ ਦੇ ਦੇ ਨਗਦੀ ਕੱਢ ਕੇ, ਅਤੇ ਜੇਵਰ ਉਦਾਲਿਓ ਲਾ। ਤੂੰ ਦੇ ਦੇ ਨਗਦੀ ਕੱਢ ਕੇ, ਅਤੇ ਜੇਵਰ ਉਦਾਲਿਓ ਲਾ। ਆਪਾਂ ਘਰ ਦੀ ਬੋਲੀ ਦੇ ਦਈਏ, ਆਪਾਂ ਘਰ ਦੀ ਬੋਲੀ ਦੇ ਦਈਏ, ਕਿੱਥੇ ਲਾਵਾਂਗੇ ਕੁੱਲੀ ਪਾ। ਸਸਤਾ ਸੌਦਾ ਭੋਲੀਏ, ਕਿਤੇ ਜਾਵੇ ਨਾ ਵਕਤ ਵਿਹਾ। ਇਹ ਸਸਤਾ ਸੌਦਾ ਭੋਲੀਏ, ਕਿਤੇ ਜਾਵੇ ਨਾ ਵਕਤ ਵਿਹਾ, ਕਿਤੇ ਜਾਵੇ ਨਾ ਵਕਤ ਵਿਹਾ, ਕਿਤੇ ਜਾਵੇ ਨਾ ਵਕਤ ਵਿਹਾ।
ਟੋਡਰਮੱਲ ਪਿੰਡ ਗਿਆ, ਘਰ ਵੱਲ ਨੂੰ ਸਾਹਿਬਜ਼ਾਦੇ ਦੇ ਸ਼ਹੀਦੀ ਦੀ ਖਬਰ ਦੱਸੀ ਤੇ ਮੁੱਕਦੀ ਗੱਲ ਮੋਹਰਾਂ ਦਾ ਪ੍ਰਬੰਧ ਕਰਕੇ ਤੇ ਟੋਡਰਮੱਲ ਫਿਰ ਸਰਹੰਦ ਆ ਜਾਂਦਾ। ਇਤਿਹਾਸ ਦੇ ਪੰਨੇ ਕਹਿੰਦੇ ਤਿੰਨਾਂ ਸਰੀਰਾਂ ਜੋਗੀਆਂ ਮੋਹਰਾਂ ਲੈ ਕੇ ਆਇਆ ਸੀ, ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਵਾਸਤੇ। ਜਦੋਂ ਸਰਹੰਦ ਆਇਆ ਟੋਡਰਮੱਲ ਵਜ਼ੀਰ ਖਾਨ ਦੇ ਸਾਹਮਣੇ ਮੋਹਰਾਂ।